ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵਿਜ਼ਿਟ ਜਿਹੜੀ ਹੈਗੀ ਦੋਸਤੋ ਆਪਣੀ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਸਾਹਿਬ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਐਨੀਮਲ ਜਿਹੜੇ ਆ ਬਿਲਕੁਲ ਅੱਜ ਚਾਰ ਤੁਹਾਨੂੰ ਦਿਖਾਵਾਂਗੇ, ਵਹਿੜਾਂ ਹੋਣਗੀਆਂ ਦੋਸਤੋ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ। ਚਾਰੇ ਵਹਿੜਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ ਤੇ ਬਿਲਕੁਲ ਭਾਅ ਪੜਤਾ ਬਿਲਕੁਲ ਜਾਇਜ਼ ਹੋਵੇਗਾ ਤੇ ਤਾਜ਼ੀਆਂ ਸੂਈਆਂ ਨੇ, ਨਾਲ ਬੱਚੇ ਹੋਣਗੇ। ਠੀਕ ਆ ਜੀ, ਤੇ ਬੱਚੇ ਪ੍ਰੋਪਰ ਦਿਖਾ ਦਾਂਗੇ ਤੁਹਾਨੂੰ, ਕੀ ਥੱਲੇ ਮਿਲਕ ਰਿਕਾਰਡ ਆ, ਪੂਰੀ ਗੱਲਬਾਤ ਆਪਾਂ ਜਿਹੜੀ ਆ ਵੀਰ ਗੁਰਸਾਹਿਬ ਜੀ ਦੇ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ ਦੋਸਤੋ ਆਪਾਂ 3 ਮਈ ਨੂੰ ਜਿਹੜੀ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਓ, ਸ਼ਾਮ ਦਾ ਤਕਰੀਬਨ 4:30 ਵਜੇ ਸਮਾਂ ਹੈਗਾ। ਠੀਕ ਆ, ਆਓ ਕਰਦੇ ਹਾਂ ਗੱਲਬਾਤ। ਬਾਕੀ ਹਰ ਵਾਰ ਦੀ ਤਰ੍ਹਾਂ ਜਿਹੜੀ ਦੋਸਤੋ ਇੱਕ ਰਿਕੁਐਸਟ ਆ, ਜਿਹੜਾ ਪਸ਼ੂ ਤੁਹਾਨੂੰ ਖਾਸ ਤੌਰ 'ਤੇ ਪਸੰਦ ਆਊਗਾ ਉਹਦੀ ਚਵਾਈ ਜਿਹੜੀ ਆ ਇੱਕ ਟਾਈਮ ਦੋ ਟਾਈਮ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਹੈ ਜੀ, ਨਰਕ ਪਰਖ ਆਪਣੀ ਤਸੱਲੀ ਦੇ ਨਾਲ ਕਰ ਸਕਦੇ ਹੋ। ਬਾਕੀ ਵਧੇਰੇ ਡਿਟੇਲ ਆਪਾਂ ਪੁੱਛ ਲੈਂਦੇ ਹਾਂ ਵੀਰ ਤੋਂ। ਹਾਂਜੀ, ਸਭ ਤੋਂ ਪਹਿਲਾਂ ਵੀਰ ਗੁਰਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਵੇਖਣ ਵਾਲਿਆਂ ਵੀਡੀਓ ਨੂੰ ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਵੀਰ ਜੀ, ਸਿਹਤਾਂ ਠੀਕ ਆ?
ਹਾਂਜੀ ਵਧੀਆ ਵੀਰੇ, ਬਹੁਤ ਵਧੀਆ ਵੀਰੇ।
ਸਾਹਿਬ ਵੀਰੇ, ਅੱਜ ਪਸ਼ੂ ਆਪਣੇ ਕੋਲ ਚਾਰ ਵਹਿੜਾਂ ਹੀ ਆ, ਤਾਜ਼ੀਆਂ ਸੂਈਆਂ ਨੇ।
ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ, ਦੁੱਧ ਬਹੁਤ ਵਧੀਆ, ਬਿਲਕੁਲ ਜਾਇਜ਼ ਰੇਟਾਂ ਤੇ ਆ।
ਠੀਕ ਆ ਜੀ।
ਹਾਂਜੀ।
ਇੱਕ ਗੱਲ ਜਿਹੜੀ ਦੋਸਤੋ ਜ਼ਰੂਰ ਤੁਹਾਨੂੰ ਆਪਾਂ ਨੋਟ ਕਰਾ ਦਿੰਦੇ ਆ, ਭਾਅ ਪੜਤਾ ਬਿਲਕੁਲ ਜਾਇਜ਼ ਹੋਊਗਾ, ਜੈਨੂਅਨ ਜਿਹੜਾ ਭਾਅ ਪੜਤਾ ਹੋਊਗਾ। ਤੇ ਇੱਕ ਇਹ ਵੀ ਗੱਲ ਨਾਲ ਹੈਗੀ ਆ ਵੀ ਕ੍ਰੋਸ ਅੰਗ ਦੇ ਵਿੱਚ ਨੇ, ਵੀ ਚਾਰੇ ਵਹਿੜਾਂ ਦਿਖਾਵਾਂਗੇ, ਸਾਰੀਆਂ ਕ੍ਰੋਸ ਅੰਗ ਦੇ ਵਿੱਚ ਨੇ। ਤੇ ਅੱਗੇ ਜਿੱਦਾਂ ਗਰਮੀ ਦੇ ਵਿੱਚ ਆਪਾਂ ਕਹਿ ਦਿੰਦੇ ਆ ਵੀ ਕ੍ਰੋਸ ਅੰਗ ਜਿਹੜਾ ਹੁੰਦਾ ਉਹ ਕਿਤੇ ਨਾ ਕਿਤੇ ਗਰਮੀ ਗਾਂ ਘੱਟ ਮਹਿਸੂਸ ਕਰਦਾ। ਠੀਕ ਹੈ ਜੀ, ਕੰਪੇਅਰ ਕਰੀਏ ਜੇ ਪਿਓਰਿਟੀ ਵਾਲੀ ਵਹਿੜ ਨੂੰ, ਤੇ ਇਹ ਵਹਿੜਾਂ ਨੇ, ਇੱਕ ਪਹਿਲਣ ਵਹਿੜ ਆ, ਸਟਾਰਟਿੰਗ ਤੋਂ ਆਪਾਂ ਪੁੱਛ ਲੈਂਦੇ ਹਾਂ ਡਿਟੇਲ। ਫਸਟ ਨੰਬਰ 'ਤੇ ਜਿਹੜੀ ਖੜੀ ਆ ਭਾਜੀ ਦੇ ਕੋਲ। ਤੇ ਵੀਰ ਇਹਦੀ ਕੀ ਡਿਟੇਲ ਆ ਜਿਹੜੀ ਪਹਿਲੇ ਕਾਲੇ ਰੰਗ ਦੀ ਵੱਛੀ ਦੀ?
ਇਹ ਵੀਰੇ ਇਹਨੂੰ 15 ਦਿਨ ਹੋ ਗਏ ਨੇ ਸੂਈ ਨੂੰ, ਦੋ ਦੰਦ ਹੀ ਆ ਵੱਛੀ ਹਲੇ।
15 ਕੁ ਦਿਨ। ਓਕੇ, ਠੀਕ ਹੈ।
ਹਾਂਜੀ, ਇਹ ਥੱਲੇ 14 ਕਿਲੋ ਕੰਡੇ ਦਾ ਪੱਕਾ ਦੁੱਧ 14 ਕਿਲੋ ਇਸ ਟਾਈਮ ਹੋਊਗਾ ਹਾਂਜੀ, ਵੱਛੀ ਦੁੱਧ ਦੇ ਦੂ 16-17 ਕਿਲੋ, ਚੰਗੀ ਵਧੀਆ ਸਾਂਭ ਸਾਡੇ ਕੋਲ ਸਾਂਭੀ ਨਹੀਂ ਗਈ ਵਿਚਾਰੀ, ਤੂੜੀ ਸਾਂਭੀ ਪੈ ਕੰਮ ਧੰਦੇ ਹੀ ਰਹੇ।
ਇਸ ਟਾਈਮ।
ਵੱਛੀ ਬਹੁਤ ਚੰਗੀ ਆ, ਦੋ ਦੰਦ ਆ ਵੱਛੀ ਹਲੇ।
ਬਿਲਕੁਲ ਦੋਂਦੀ ਆ।
ਹਾਂਜੀ, 14 ਕਿਲੋ ਪੱਕਾ ਨੈਟ ਹੋਊਗਾ ਇਸ ਟਾਈਮ। ਹਾਂਜੀ
ਤੇ ਥੱਲੇ ਬੱਚਾ ਇਹਦੇ ਵੱਛੀ ਆ, ਮਗਰ ਵੀ ਵੱਛੀ ਆ ਦੋਸਤੋ।
ਹਾਂਜੀ ਹਾਂਜੀ, ਮਗਰੀ ਵੱਛੀ ਆ ਬਿਲਕੁਲ, ਭਾਵੇਂ ਥੱਲੇ ਹੱਥ ਲਾਈ ਫਿਰੋ ਕੋਈ ਕਰ ਲਈ ਕੰਮ, ਥਣ ਬਹੁਤ ਸੋਹਣਾ ਕੱਢਦੀ ਥਣ ਚੋ।
ਤੇ ਆਹ ਦੇਖੋ, ਠੀਕ ਆ, ਤੇ ਪਹਿਲਣ ਵੱਛੀ ਆ ਦੋਸਤੋ, ਮੂੰਹੋਂ ਦੋ ਦੰਦ ਆ।
ਹਾਂਜੀ,
ਤੇ ਕੁਆਲਿਟੀ ਤੁਸੀਂ ਵੇਖੋ ਹਵਾਨੇ ਦੀ ਵੀ, ਕੋਈ ਇਕੱਲੀ ਕਹਿਣ ਵਾਲੀ ਗੱਲ ਉਹ ਨਹੀਂ ਹੈਗੀ ਵੀ। ਠੀਕ ਆ ਜੀ, ਵਿੱਥ ਵਿਰਲ ਵੇਖੋ, ਪੂਰੀ ਸਪੇਸ ਆ ਥਣਾਂ ਦੇ ਵਿੱਚ। ਆਹ ਦੇਖੋ, ਆਹ ਬਹਿਣੀ ਵਾਲੇ ਪਾਸਿਓਂ। ਠੀਕ ਆ ਜੀ, ਤੇ ਮਗਰ ਜਿਹੜਾ ਬੱਚਾ ਇਹਦੇ ਫੀਮੇਲ ਕਾਫ ਆ, ਮਗਰ ਵੀ ਵੱਛੀ ਆ। ਠੀਕ ਆ, ਆਹ ਥਣ ਬੈਠ ਦੇ ਲੱਗਾ ਤੇ ਬਿਲਕੁਲ 15 14।
ਬਿਲਕੁਲ ਪੋਲੀ ਵਿਚਾਰੀ। ਆਹ ਵਿਖਾ ਦਿਓ ਦੰਦ ਵੀ ਭਾਵੇਂ,
ਆਹ ਦਿਖਾਈਏ ਜੀ,
ਦੁੰਦੀ ਆ ਵੈੜ ਲੈ।
ਆਹ ਦੇਖੋ ਜੀ, ਠੀਕ ਆ, ਦੋ ਦੰਦ ਵੱਛੀ ਆ। ਤੇ ਵੀਰ, ਹੁਣ ਜਿਹੜਾ ਕਿਸੇ ਭੈਣ ਭਰਾ ਨੇ ਆ ਕੇ ਚੋ ਲੈਣਾ, ਬਾਲਟੀ 'ਚ ਪੈਂਦਾ ਦੁੱਧ ਕਿੰਨਾ ਹੋਊ?
14 ਕਿਲੋ ਵੀਰੇ ਕੰਡੇ ਦਾ।
14 ਕਿਲੋ।
ਹਾਂਜੀ, 7 ਓਵਲੇ, 7 ਓਵਲੇ। ਪੱਕਾ।
ਠੀਕ ਆ ਜੀ।
ਦੁੱਧ ਵੱਧ ਹੋਊਗਾ ਪਰ 14 ਘੱਟ ਦੱਸਾਂਗੇ ਕਿਲੋ ਦੀ।
ਠੀਕ ਆ ਜੀ।
ਅੱਗੇ ਨਾ ਵੀਰੇ ਇੱਕ ਨਿੱਕੀ ਜਿਹੀ ਗਲਤੀ ਹੋ ਗਈ ਸੀ।
ਹਾਂਜੀ।
ਬੈਟ ਦਾ ਆਪਾਂ ਦੁੱਧ 16 ਦੱਸਿਆ ਵੀਡੀਓ 'ਚ, ਉਹਦਾ ਮਰ ਗਿਆ ਬੱਚਾ।
ਹੂੰ ਹੂੰ
ਉਹ ਵੱਛੀ ਨਾ ਹੇਰ ਬਿਨਾਂ ਘਟਾ ਗਈ, ਉਹਨਾਂ ਵੀਰਾਂ ਨੂੰ ਦੇਤੀ, ਉਹ ਵਿਚਾਰੇ ਟੈਂਪੂ ਲੈ ਕੇ ਆਏ। ਵੈੜ ਨੇ ਦੁੱਧ ਦਿੱਤਾ 14 ਕਿਲੋ।
ਹਾਂਜੀ।
ਉਹ ਮੁੜ ਕੇ ਵੀਰਾਂ ਦਾ ਮੈਂ ਹੁਣ ਭਰਾ ਜੋ ਹੈਗਾ ਫਿਰ ਉਹਨੂੰ ਮੁੜ ਕੇ ਫਿਰ ਆਪਾਂ ਟੈਂਪੂ ਦਾ ਅੱਧ ਖਰਚਾ ਦਿੱਤਾ ਤਾਂ ਸਾਨੂੰ ਟੈਂਪੂ ਦਾ ਖਰਚਾ ਦੇ ਦੇ ਅੱਧ, ਉਹਨਾਂ ਦੀ ਸਾਈ ਮੋੜੀ, ਫਿਰ ਟੈਂਪੂ ਦਾ ਅੱਧ ਖਰਚਾ ਦਿੱਤਾ ਵਿਚਾਰਿਆਂ ਨੂੰ। ਉਹ ਮਾਫੀ ਮੰਗਦੇ, ਉਹ ਗਲਤੀ ਹੋ ਗਈ ਸਾਡੇ ਤੋਂ ਬਹੁਤ ਵੱਡੀ।
ਜੀ।
ਹਾਂਜੀ।
ਲਓ ਜੀ, ਜਿਹੜੀ ਗੱਲਬਾਤ ਹੋਈ ਆ ਉਹ ਬਿਲਕੁਲ ਭਾਜੀ ਸਾਹਿਬ ਵਿੱਚ ਡਿਕਲੇਅਰ ਕਰ ਦਿੰਦਾ, ਮੈਂਸ਼ਨ ਕਰਤੀ ਆ ਵੀ ਕਿਸੇ ਦਾ ਦਿਲ ਦਿਖਾਉਣ ਦਾ ਜਾਂ ਕਿਸੇ ਨੂੰ ਵੱਧ ਦੱਸ ਕੇ ਤੇ ਘੱਟ ਚਵਾਉਣ ਦਾ ਕਦੀ ਕੋਈ ਮਕਸਦ ਨਹੀਂ ਹੈਗਾ। ਜੋ ਹੋਊਗਾ ਥੱਲੇ ਉਹ ਦੱਸਿਆ ਜਾਊਗਾ, ਉਹਦੀ ਤਸੱਲੀ ਆ, ਠੀਕ ਆ, ਉਹ ਤੁਸੀਂ ਕਰਨੀ ਆਪਣਾ ਹੱਕ ਸਮਝ ਕੇ। ਭਾਜੀ ਖੋਲ੍ਹ ਕੇ ਦਿਖਾਈਏ। ਤੇ ਬਿਲਕੁਲ ਇੱਕ ਰੰਗ ਹੈਗੀ ਵੱਛੀ, ਠੀਕ ਆ ਜੀ, ਇੱਕ ਰੰਗ ਆ, ਬਲੈਕ ਰੰਗ ਆ ਤੇ ਦੋਂਦੀ ਆ, ਠੀਕ ਆ। ਤੇ ਵੱਛੀ ਬਿਲਕੁਲ ਉਮਰ ਦੇ ਵਿੱਚ ਹੌਲੀ ਆਪਾਂ ਕਵਾਂਗੇ ਤੇ ਜਿਹੜਾ ਥੱਲੇ ਬੱਚਾ ਉਹ ਵੀ ਫੀਮੇਲ ਕਾਫ ਆ, ਠੀਕ ਆ ਜੀ। ਆਹ ਥਣ ਲੇਵਾ ਦੇਖੋ।
ਆਹ ਬੱਚੀ ਹੈ ਜੀ।
ਹਾਂਜੀ, ਠੀਕ ਆ। ਅੱਗੇ ਜਿਹੜਾ ਤੁਸੀਂ ਆ ਬੱਚਾ ਦੇਖ ਰਹੇ ਹੋ ਇਹ ਵੱਛੀ ਆ, ਠੀਕ ਆ ਜੀ। ਆਹ ਫੀਮੇਲ ਕਾਫ ਦੇਖ ਸਕਦੇ ਹੋ ਤੁਸੀਂ ਨਾਲ। ਆਹ ਦੇਖੋ ਜੀ, ਲਓ ਜੀ। ਬਾਕੀ ਲੇਵਾ ਭਾਜੀ ਕਮਾਲ ਦਾ ਹਨਾ, ਚੰਗੀ ਕੁਆਲਿਟੀ ਆ ਲੇਵੇ ਦੀ।
ਬਹੁਤ ਤਗੜਾ ਕੱਦ ਕਰਦੀ, ਦੁੱਧ ਵੀ 26 27 ਕਿਲੋ ਭਰ ਦੇਗੀ।
ਹੂੰ।
ਬਹੁਤ ਹੀ ਪੂਰੀ ਸੁੱਕੀ ਹੈ।
ਲਓ ਜੀ, ਬਾਕੀ ਦਿਨ ਜਿਹੜੇ ਦੋਸਤੋ 15 ਕੁ ਦਿਨ, 15 14 15 ਕੁ ਦਿਨ ਜਿਹੜੇ ਹੋ ਗਏ ਆ, ਠੀਕ ਆ, ਸੂਈ ਨੂੰ। ਤੇ ਮੁੱਲ ਵੀ ਕਿੰਨੇ ਕੁ ਦੀ ਜਿਹੜੀ ਆ ਦੇ ਲੈ ਕਰਨੀ, ਠੀਕ ਆ। ਅੱਛਾ ਭਾਜੀ ਸਾਹਿਬ ਸਿੰਘ, ਕਿੰਨਾ ਕੁ ਮੁੱਲ, ਕੀ ਪ੍ਰਾਈਸ ਆ?
ਮੁੱਲ ਵੀਰੇ ਬਿਲਕੁਲ ਜਾਇਜ਼, ਜੋ ਹੀ ਆਪਾਂ ਲੈ ਲੈਣਾ, ਆਪਾਂ ਮੁੱਲ 45,000 ਵੀਰੇ ਵੈਟ ਦਾ ਕਰਦੇ ਆ।
ਅੱਛਾ ਜੀ।
ਹਾਂਜੀ।
45,000।
ਹਾਂਜੀ।
ਵਿੱਚੋਂ ਛੋਟ ਛੱਪਾ ਹੁੰਦਾ?
ਹੋ ਜੂ, ਉਹ ਤਾਂ ਭੈਣ ਭਰਾ ਦਾ ਵਾਧਾ ਘਾਟਾ ਹੋ ਹੀ ਜਾਂਦਾ, ਉਹ ਮੰਗਿਆ ਤੇ ਮਿਲਦੀ।
ਬਿਲਕੁਲ। ਬਿਲਕੁਲ, ਮਾਨਤਾਨ ਵਿੱਚੋਂ ਜਿਹੜਾ ਦੋਸਤੋ ਹੋ ਜਾਊਗਾ, ਠੀਕ ਆ। 45,000 ਡਿਮਾਂਡ ਆ ਤੇ 45,000 ਦੇ ਵਿੱਚੋਂ ਜਿਹੜਾ ਕੋਈ ਮੌਕੇ ਤੇ ਆ ਵੀ ਕੋਈ ਭੈਣ ਭਰਾ ਆਉਂਦਾ ਘਰੇ ਤੇ ਮਾਨਤਾਨ ਜਿਹੜਾ ਦੋਸਤੋ ਕੀਤਾ ਜਾਊਗਾ, ਠੀਕ ਆ। ਬਾਕੀ ਆ ਸਪੇਸ ਵੇਖੋ ਤੁਸੀਂ ਥਣਾਂ ਦੇ ਵਿੱਚ, ਬਹੁਤ ਜ਼ਿਆਦਾ ਖੂਬਸੂਰਤ।
ਆਪਾਂ ਪਹਿਲਾਂ ਹੀ ਜਾਇਜ਼ ਜਿਹਾ ਮੰਗਿਆ ਵੀਰੇ।
ਠੀਕ ਆ ਜੀ, ਠੀਕ ਆ, ਬਿਲਕੁਲ 45,000 ਦੇ ਵਿੱਚ ਜਿਹੜੀ ਦੋਸਤੋ ਇਹ ਵੱਛੀ ਦਿੱਤੀ ਜਾਊਗੀ। ਮਗਰ ਵੀ ਵੱਛੀ ਆ, ਆਪ ਖੁਦ ਜਿਹੜੀ ਹੈ ਦੋਸਤੋ ਇਹ ਵੀ ਵੱਛੀ ਆ, ਠੀਕ ਆ। ਅਗਲੇ ਸੈਕਿੰਡ ਨੰਬਰ ਤੇ ਮੈਂ ਤੁਹਾਨੂੰ ਜਿਹੜੀ ਅੱਗੇ ਵਹਿੜ ਦਿਖਾਉਣੀ ਆ, ਇਹ ਆਪਾਂ ਡਿਟੇਲ ਲੈ ਲੈਂਦੇ ਆ ਵੀ ਤਾਜ਼ੀ ਸੂਈ ਆ, ਥੋੜ੍ਹੇ ਥੋੜ੍ਹੇ ਦਿਨ ਹੀ ਹੋਏ ਆ ਸਾਰੇ ਪਸ਼ੂਆਂ ਨੂੰ ਸੂਇਆਂ ਨੂੰ। ਤੇ ਇਹ ਭਾਈ ਦੂਜਾ ਸੂਆ ਜੀ?
ਹਾਂਜੀ।
ਸੂਆ ਦੂਜਾ ਹੀ ਹੈ?
ਹਾਂਜੀ। ਨਹੀਂ, ਇਹ ਵੀਰੇ ਤੀਜਾ ਸੂਆ, ਦੂਜਾ ਨਹੀਂ ਆਪਾਂ ਇਹ ਨਹੀਂ ਝੂਠ ਮਾਰਨਾ, ਤੀਜੇ ਸੂਏ ਅੱਗੇ ਸੂਈ ਆ।
ਠੀਕ ਆ। ਤੀਜਾ। ਤੀਜਾ ਸੂਆ। ਠੀਕ ਆ। ਦਿਨ ਕਿੰਨੇ ਕੁ ਹੋ ਗਏ ਨੇ?
ਇਹ 2 ਦਿਨ ਇਹਨੂੰ 15 18 ਹੋ ਗਏ ਜੀ।
ਬੱਚਾ ਇਹਦੇ ਮਗਰ ਕੀ ਸੀ?
ਉਹ ਵੱਛਾ ਡੱਬਾ ਜੀ।
ਵੱਛਾ ਆ ਗਿਆ ਇਹਦੇ ਮਗਰ, ਠੀਕ ਆ।
ਹਾਂਜੀ। ਹਾਂਜੀ।
15 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਤੇ ਕਿੰਨਾ ਹੁਣ ਹਾਜ਼ਰ ਕੀ ਹੈ ਥੱਲੇ ਦੁੱਧ?
ਇਹ ਦੁੱਧ ਵੀਰੇ ਇਸ ਟਾਈਮ ਥੱਲੇ 16 ਕਿਲੋ ਕੰਡੇ ਦਾ ਵਾ।
ਕੰਡੇ ਵਾਲਾ।
ਹਾਂਜੀ।
ਠੀਕ ਆ ਜੀ। ਕੰਡੇ ਵਾਲਾ ਜਿਹੜਾ ਦੋਸਤੋ 16 ਲੀਟਰ ਇਹਦੇ ਥੱਲੇ ਜਿਹੜਾ ਦੁੱਧ ਹੈਗਾ, ਠੀਕ ਆ ਜੀ। ਤੇ ਆਹ ਕਰੋ 16 ਕਿਲੋ ਜਿਹੜਾ ਦੁੱਧ ਹੈਗਾ। ਤੇ ਦਿਨ ਵੀ 10 ਤੇ 15 ਕੁ ਦਿਨ ਹੀ ਹੋਏ ਨਾ?
ਹਾਂਜੀ ਹਾਂਜੀ, ਉਹ 15 ਦਿਨ ਹੋ ਗਏ।
15 ਦਿਨ ਹੋ ਗਏ ਆ। ਆਹ ਸਾਡਾ ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ।
ਆਹ ਦੇਖੋ ਜੀ,
ਆਹ ਵੀ ਚਿੱਕੜ ਜਾਣਾ।
ਆਹ ਦੇਖੋ, ਠੀਕ ਆ। ਇਹਦੇ ਥੱਲੇ ਜਿਹੜਾ ਬੱਚਾ ਦੋਸਤੋ ਮੇਲ ਕਾਫ ਆ, ਵੱਛਾ। ਵੱਛਾ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਕੱਦ ਕਾਠੀ ਤੁਸੀਂ ਵੇਖੋਗੇ ਤੇ ਵਧੀਆ ਚੰਗਾ ਕੱਦ ਕਾਠ ਆ, ਸੋਹਣੇ ਕੱਦ ਕਾਠ ਦੇ ਵਿੱਚ ਇਹ ਵੈੜ ਆ, ਤੀਜਾ ਸੂਆ, ਠੀਕ ਆ ਜੀ। ਤੇ ਆਹ ਜਿਹੜਾ ਥਣ ਲੇਵਾ ਵੇਖ ਕੇ ਚੈੱਕ ਕਰ ਲਿਓ ਤੁਸੀਂ। ਆਹ ਲਓ ਜੀ,
ਬਹੁਤ ਲੱਗ ਵੀਰੇ ਭਾਅ, ਜਿੱਦਾਂ ਮਰਜ਼ੀ ਥੱਲੇ ਫਿਰ ਦੇ ਦੋ, ਕੋਈ ਗੱਲ ਨਹੀਂ।
ਲਓ ਜੀ, ਠੀਕ ਹੈ ਜੀ, ਸੀਲ ਸਾਊ ਆ, ਜਿੱਦਾਂ ਮਰਜ਼ੀ ਆਪਾਂ ਥਣੋਂ ਹੱਥ ਲਾਈ ਜਾਈਏ। ਲਓ ਜੀ, ਠੀਕ ਆ। ਤੇ ਭਾਜੀ ਇਹਦਾ ਮੁੱਲ ਕਿੰਨਾ ਫਿਰ?
ਇਹਦਾ ਵੀਰੇ 40,000 ਬੋਲਿਆ, ਉਹ ਚੋਂ ਮਾਣ ਤਾਨ ਕਰਾਂਗੇ।
40 ਵਿੱਚੋਂ?
ਹਾਂਜੀ।
ਠੀਕ ਹੈ ਜੀ। ਬਾਕੀ ਥਣਾਂ ਦੀਆਂ ਪਾਸ ਚੈੱਕ।
ਓਕੇ ਜੀ, ਓਕੇ ਓਕੇ। ਆਪਣੇ ਕਰਦੇ ਜੋ ਬਹੁਤ ਸੋਹਣੀ ਜੀ।
ਚਵਾਈ ਚੁਈ ਚੰਗੀ? ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਠੀਕ ਹੈ, ਚਵਾਈ ਚੁਈ ਜਿਹੜੀ ਆ ਬਾਈ ਸਾਹਿਬ ਕਹਿੰਦਾ ਵੀ ਬਹੁਤ ਵਧੀਆ ਚਵਾਈ ਹੈਗੀ ਆ। ਬਾਕੀ ਤੁਸੀਂ ਜਿਸ ਵੀਰ ਨੇ ਖਰੀਦਣੀ ਆ।
6 ਤੋਂ 6 ਚੋਂ ਸ਼ਾਮਾਂ ਨੂੰ ਇਹ ਪੂਰੀਆਂ ਡਟ ਜਾਂਦੀਆਂ ਨੇ।
6 ਤੋਂ 6 ਚਵਾਈ ਦਾ ਟਾਈਮ ਆ ਜੀ।
ਹਾਂਜੀ ਹਾਂਜੀ।
ਠੀਕ ਆ।
ਹਾਂ।
ਤੇ ਮੁੱਲ ਕਿੰਨਾ ਦੱਸਿਆ ਜੀ ਲਾਸਟ?
ਮੁੱਲ ਵੀਰੇ 40,000 ਤੋਂ ਮਾਣ ਤਾਨ ਕਰਾਂਗੇ ਭੈਣ ਭਰਾ ਦਾ ਆਪਾਂ ਇਹਦਾ।
40 ਦੇ ਵਿੱਚੋਂ?
ਹਾਂਜੀ।
ਠੀਕ ਆ ਵੀਰ ਸਾਹਿਬ, 40,000 ਦੇ ਵਿੱਚੋਂ ਜਿਹੜਾ ਮਾਣ ਤਾਨ ਹੋ ਜਾਊਗਾ। ਬੱਚਾ ਮੈਂ ਤੁਹਾਨੂੰ ਦਿਖਾ ਦਿੰਦਾ ਇਸ ਵੱਛੀ ਦਾ, ਵੈੜ ਦਾ। ਆਹ ਦੇਖੋ ਜੀ, ਜਿਹੜੀ ਹੁਣ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ, ਦੂਜੇ ਨੰਬਰ ਤੇ ਵੈੜ ਦਿਖਾਈ ਹੈ ਦੋਸਤੋ ਤੀਜੇ ਸੂਏ ਦੇ ਵਿੱਚ, ਉਹਦੇ ਮਗਰ ਜਿਹੜਾ ਇਹ ਡੱਬਾ ਵੱਛਾ ਹੈਗਾ, ਮੇਲ ਕਾਫ ਆ, ਠੀਕ ਹੈ ਜੀ। ਆਹ ਬੱਚਾ ਜੀ।
ਹਾਂ, ਤੀਜੇ ਨੰਬਰ ਵਾਲੀ ਦਾ।
ਠੀਕ ਆ। ਹੁਣ ਜਿਹੜੀ ਤੀਜੇ ਨੰਬਰ ਤੇ ਦੋਸਤੋ ਆਪਾਂ ਤੁਹਾਨੂੰ ਦਿਖਾਵਾਂਗੇ, ਉਹਦਾ ਜਿਹੜਾ ਬੱਚਾ ਇਹ ਮੇਲ ਕਾਫ ਆ, ਵੱਛਾ ਉਹਦੇ ਮਗਰ ਇਹ ਹੈਗਾ। ਡਿਟੇਲ ਆਪਾਂ ਉਸ ਜਿਹੜੀ ਵੈੜ ਦੀ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਆ। ਆਓ ਜੀ, ਠੀਕ ਆ। ਇਹ ਤੀਜੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ। ਭਾਜੀ ਇਹ ਵੀ ਸੂਈ ਹੈ ਤਾਜੀ?
ਹਾਂਜੀ, ਉਹ 15 ਦਿਨਾਂ ਦਾ, 10 12 ਦਿਨਾਂ ਦਾ ਬੱਚਾ ਵਾ।
ਦਸਾਂ 12 ਕੁ ਦਿਨਾਂ ਦਾ ਬੱਚਾ ਜਿਹੜਾ ਆਪਾਂ ਦਿਖਾਤਾ।
ਹਾਂ ਹਾਂਜੀ ਹਾਂਜੀ।
ਤੇ ਸੂਆ ਇਹਦਾ ਕਿੰਨਾ ਮੰਨੀਏ ਜੀ?
ਇਹਦਾ ਤੀਜਾ ਸੂਆ ਵੀਰੇ ਦਾ।
ਤੀਜਾ ਸੂਆ ਇਹ ਵੀ।
ਚੱਡਾ ਘੱਟ ਹੋਈ, ਦੁੱਧ ਬਹੁਤ ਜ਼ਿਆਦਾ ਬੈਠ ਥੱਲੇ।
ਹਾਂ, ਲਓ ਵੀ, ਠੀਕ ਆ।
ਹਾਂਜੀ।
12 ਕੁ ਦਿਨ ਦੀ ਸੂਈ ਆ, ਮਗਰ ਬੱਚਾ, ਤੇ ਤੀਜਾ ਸੂਆ ਤੁਸੀਂ ਮੰਨ ਕੇ ਜਿਹੜੀ ਇਹ ਲੈ ਕੇ ਜਾ ਸਕਦੇ ਹੋ। ਆਹ ਇੱਕ ਵਾਰੀ ਮੂੰਹ ਮੱਥਾ ਦੇਖੋ, ਬਾਕੀ ਮੈਂ ਤੁਹਾਨੂੰ ਥਣ ਲੇਵਾ ਜਿਹੜਾ ਦਿਖਾਉਣਾ। ਤੇ ਹਾਜ਼ਰ 15 ਲੀਟਰ ਆ ਜੀ ਹੁਣ?
ਇਹਦੇ ਲਈ 17 ਕਿਲੋ ਦੁੱਧ ਹੋਣਾ ਵੀਰੇ, ਆਪਾਂ 16 ਦੱਸਾਂਗੇ।
17 ਕਿਲੋ ਆ ਜੀ, 17 ਕਿਲੋ, ਠੀਕ ਹੈ ਜੀ। ਬਾਕੀ 16 ਕਿਲੋ ਬਾਈ ਸਾਹਿਬ ਕਹਿੰਦਾ ਵੀ ਦੱਸਾਂਗੇ, ਠੀਕ ਹੈ। 16 ਕਿਲੋ ਦਾ ਤੁਸੀਂ ਸੌਦਾ ਕਰ ਸਕਦੇ ਜੇ। ਆਹ ਵੇਖੋ ਥਣ ਜੀ,
ਕੋਈ ਗਰਮੀ ਕੋਈ ਸ਼ਰਮੀ ਮਨਾਉਣ ਵਾਲੀ ਨਹੀਂ ਹੈ।
ਠੀਕ ਹੈ ਜੀ, ਤੋਰ ਗਏ ਜੀ। ਲਿਆਓ ਜੀ। ਇਹਦਾ ਬੱਚਾ ਜਿਹੜਾ ਮੈਂ ਦੋਸਤੋ ਤੁਹਾਨੂੰ ਦਿਖਾਤਾ ਸੀਗਾ, ਠੀਕ ਹੈ ਜੀ, ਮੇਲ ਕਾਫ ਆ। ਤੇ ਵਹਿੜ ਤੁਸੀਂ ਆ ਦੇਖ ਸਕਦੇ ਹੋ, ਠੀਕ ਆ। ਹਵਾਨਾ ਜਿਹੜਾ ਵਿਖਾਉਂਦੀ ਆ, ਜਿੰਨਾ ਮਿਲਕ ਹੈਗਾ ਦੋਸਤੋ ਓਨਾ ਜਿਹੜਾ ਲੇਵਾ, ਥਣ ਲੇਵਾ ਜਿਹੜਾ ਲੱਗਾ ਹੈਗਾ ਵਹਿੜ ਦੇ। ਆ ਲਓ ਜੀ। ਠੀਕ ਹੈ ਜੀ।
ਉਹ ਲਾ ਗਈ, ਉਹ ਤੁਹਾਡੇ ਡਰ ਗਈ, ਉਹ ਨਹੀਂ ਗਵਾਉਂਦੀ।
ਆ ਬਿਲਕੁਲ ਜੀ, ਆ ਵੇਖੋ। ਓਕੇ, ਇਹਦਾ ਭਾਜੀ ਫਿਰ ਲੈਣ ਦੇਣ?
ਇਹਦਾ ਮੁੱਲ ਵੀਰੇ 45,000 ਕਰਾਂਗੇ ਆਪਾਂ।
45 ਆ।
ਹਾਂਜੀ।
ਠੀਕ ਆ।
ਆ ਜੋ ਕੋਈ ਭੈਣ ਭਰਾ ਉਹਦਾ
ਮਾਨਤਾਨ ਵਿੱਚੋਂ ਹੋ ਜੇ, ਹਨਾ?
ਜ਼ਰੂਰ ਹੋਊਗਾ, ਜ਼ਰੂਰ ਮਾਨਤਾਨ।
ਠੀਕ ਆ, ਮਾਨਤਾਨ ਹੋ ਜਾਊਗਾ ਵੀਰੋ।
ਹਾਂਜੀ। ਆਹੋ, ਵੈੜ ਸਾਂਭੀ ਦੁੱਧ 20 ਕਿਲੋ ਦੇ ਦੂਗੀ ਇਹ ਸਾਡੇ ਕੋਲ ਸਾਂਭੀ ਹੋਈ ਹੈ।
ਤੇ 16 ਕਿਲੋ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਲਿਓ, ਠੀਕ ਆ।
ਹਾਂਜੀ।
ਬਾਕੀ ਸੇਵਾ ਤੁਹਾਡੀ ਆਪਣੀ ਆ, ਤੁਸੀਂ ਹੋ ਸਕਦਾ 17 ਦਾ 18 ਵੀ ਚੋਲੋ, ਠੀਕ ਆ। ਤੇ ਥਣ ਥੁਣ ਜਿਹੜਾ ਬਹੁਤ ਸੋਹਣਾ ਲੱਗਾ ਵੈਸੇ, ਮੁੱਠੀ ਦਾ ਥਣ ਆ। ਬਿਲਕੁਲ ਆਪਾਂ ਮੱਝਾਂ ਦਾ ਥਣ ਕਹਿ ਦਈਦਾ ਜਦੋਂ ਇਹੋ ਜਿਹਾ ਥਣ ਆਪਾਂ ਬਿਲਕੁਲ ਆਪਾਂ ਵੇਖਦੇ ਹਾਂ ਸਕਰੀਨ ਦੇ ਉੱਪਰ, ਚਾਹੇ ਵਹਿੜਾਂ ਦੇ ਵਿੱਚ, ਠੀਕ ਹੈ ਜੀ। ਤੇ ਰੇਟ ਭਾਅ ਪੜਤਾ ਭਾਜੀ ਨੇ ਦੱਸਤਾ, ਥੋੜ੍ਹਾ ਬਹੁਤਾ ਗੁੰਜਾਇਸ਼ ਹੈ ਦੋਸਤੋ, ਮੌਕੇ ਦੀ ਆ, ਠੀਕ ਆ। ਮੌਕੇ 'ਤੇ ਕੋਈ ਮਾਣ ਤਾਣ ਉਹ ਮੌਕੇ 'ਤੇ ਹੋ ਜਾਊਗਾ, ਜਿਹਦੇ ਵੀ ਪਸੰਦ ਆਵੇਗੀ ਤਸੱਲੀ ਕਰ ਲਿਓ, ਮੌਕੇ 'ਤੇ ਮਾਣ ਤਾਣ ਜਿਹੜਾ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਵਹਿੜ ਦਿਖਾਉਣੀ ਆ, ਇਹ ਵੀ ਬਿਲਕੁਲ ਸੂਈ ਸਵਾਈ ਆ। ਰੇਟ ਪੁੱਛਾਂਗੇ, ਗੱਲਬਾਤ ਕਰ ਲੈਂਦੇ ਆ। ਸੂਆ ਭਾਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜੇ ਨੇ, ਠੀਕ ਹੈ।
ਹਾਂਜੀ।
ਤੇ ਹਾਈਟ ਬੇਸ਼ੱਕ ਤੁਸੀਂ ਵੇਖੋਗੇ ਤੇ ਆ ਮੀਡੀਅਮ ਹਾਈਟ ਆ, ਠੀਕ ਆ, ਮੀਡੀਅਮ ਜੀ ਹਾਈਟ ਆ। ਤੇ ਬੱਚਾ ਇਹਦੇ ਥੱਲੇ ਕੀ ਆ ਗਿਆ?
ਇਹਦੇ ਹਲੇ ਵੱਛੀ ਹੋਰਲੀ ਜੀ, ਇਹ ਨਾੜੂ ਨਾਲ 5-8 ਕੁ ਦਿਨਾਂ ਦੀ ਸੂਈ, ਸੱਤਾਂ ਦੀ।
ਪੰਜਾਂ ਤੋਂ ਇੱਕ ਹਫਤਾ ਮੰਨੀਏ ਫਿਰ, ਇੱਕ ਹਫਤਾ ਮੰਨ ਲੈਂਦੇ ਆ।
ਹਾਂਜੀ, 8 ਹਫ਼ਤੇ ਦੀ ਹੋ ਜੂਗੀ।
ਮਗਰ ਵੱਛੀ ਆ, ਠੀਕ ਹੈ ਜੀ, ਥੱਲੇ ਬੱਚਾ ਜਿਹੜਾ ਵੱਛੀ ਆ, ਫੀਮੇਲ ਕਾਫ ਆ। ਤੇ ਦੁੱਧ ਭਾਜੀ ਹੁਣ ਆ ਗਈ, ਦੁੱਧ ਤੇ ਕਿੰਨਾ ਗੇ?
ਹਾਂਜੀ, ਦੁੱਧ ਇਸ ਟਾਈਮ 9 ਕਿਲੋ ਜੀ ਪੱਕਾ ਬੰਦੇ ਦਾ।
9 ਕਿਲੋ, ਠੀਕ ਹੈ ਜੀ।
ਹਾਂਜੀ।
9 ਕਿਲੋ ਜਿਹੜਾ ਦੋਸਤੋ ਬਿਲਕੁਲ ਪੱਕਾ ਦੁੱਧ, ਭਾਜੀ ਸਾਹਿਬ ਕਹਿੰਦਾ ਵੀ 9 ਕਿਲੋ ਦੁੱਧ ਹੈਗਾ। ਅੱਜ ਛੇਵਾਂ ਦਿਨ ਮੰਨ ਲਓ, ਸੱਤਵਾਂ, ਇੱਕ ਹਫਤਾ ਤੁਸੀਂ ਮੰਨ ਲਓ, ਨਾੜੂ ਬੱਚੇ ਦੇ ਨਾਲ ਵੱਛੀ ਆ, ਫੀਮੇਲ ਕਾਫ ਆ ਇਹਦੇ ਥੱਲੇ, ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਤੋਰ ਲਈਏ ਜੀ। ਧਾਰਾਂ ਧੂਰਾਂ ਭਾਜੀ ਚੌਂ ਥਣਾਂ ਦੀਆਂ ਬਰਾਬਰ ਵਧੀਆ।
ਐਨ ਓਕੇ।
ਆਹ ਕਰੋ ਚੈੱਕ ਵਿੱਚ।
ਡੰਗਰ ਨੂੰ ਟਰਾਪਾ ਸੜਿਆ ਬੱਤੀ ਕੋਲੋਂ ਪਾਣੀ ਧਾਣੀ ਜੋੜੀ ਛਾਟ ਆ।
ਅੱਛਾ ਅੱਛਾ ਜੀ, ਬਿਲਕੁਲ, ਚਲੋ ਕੋਈ ਗੱਲ ਨਹੀਂ ਭਾਜੀ।
ਹਾਂਜੀ।
ਤੇ ਆਹ ਜਿਹੜਾ ਦੋਸਤੋ ਥਣ ਲੇਵਾ ਜੇ, ਤੇ 9 ਲੀਟਰ ਦੀ ਤੁਸੀਂ ਚੁਆਈ ਜਿਹੜੀ ਦੋਸਤੋ ਕਰ ਸਕਦੇ ਹੋ ਇਸ ਵੈੜ ਦੇ ਥੱਲਿਓਂ। ਬਾਕੀ ਆ ਬੱਚਾ ਜਿਹੜਾ ਮੈਂ ਤੁਹਾਨੂੰ ਇੱਕ ਵਾਰ ਫਿਰ ਕਨਫਰਮ ਕਰਾਵਾਂ, ਇਹਦੇ ਥੱਲੇ ਜਿਹੜਾ ਬੱਚਾ ਉਹ ਫੀਮੇਲ ਕਾਫ ਆ।
ਦੁੱਧ ਵੀਰੇ 11 ਕਿਲੋ ਜਾਂ 12 ਕਿਲੋ ਦੇ ਦੂਗੀ।
ਠੀਕ ਹੈ ਜੀ।
ਠੀਕ ਆ। ਬਾਕੀ ਓਵਰਆਲ ਕ੍ਰੋਸ ਅੰਗ ਦੇ ਵਿੱਚ ਹੀ ਆ ਵਹਿੜਾਂ ਸਾਰੀਆਂ।
ਲੇਵਾ ਦੁੱਧ ਦੱਸ ਕੇ ਦੇ ਦੂ। ਹਾਂਜੀ।
ਤੇ ਇਹਦਾ ਮੁੱਲ ਭਾਜੀ ਭਾਅ ਪੜਤਾ?
ਇਹਦਾ ਵੀਰੇ 25,000 ਮਾਣ ਤਾਨ ਕਰਾਂਗੇ 25,000 ਚੋਂ ਆਪਾਂ।
25 ਦੇ ਵਿੱਚੋਂ?
ਹਾਂਜੀ।
ਠੀਕ ਆ।
ਹਾਂਜੀ।
25,000 ਜਿਹੜਾ ਦੋਸਤੋ।
23,000 ਦੀ ਦੇ ਦਾਂਗੇ ਪੱਕੀ ਜੀ।
ਹਾਂ ਨਾ ਜਿਹੜੀ?
ਹਾਂਜੀ।
23,000?
ਹਾਂਜੀ।
ਹਾਂ ਨਾ ਜਿਹੜੀ 23,000 ਆ ਦੋਸਤੋ, ਠੀਕ ਆ। ਤੇ ਬੱਚਾ ਮੈਂ ਤੁਹਾਨੂੰ ਦਿਖਾ ਦੇਣਾ, ਉਸ ਤੋਂ ਪਹਿਲਾਂ ਤੁਸੀਂ ਆ ਜਿਹੜਾ ਥਣ ਉਲਟ ਬਹਿਣੀ ਵਾਲੇ ਪਾਸਿਓਂ ਜ਼ਰੂਰ ਚੈੱਕ ਕਰੋ। ਠੀਕ ਆ, ਕਰੋ।
ਚੁਆਈ ਬਹੁਤ ਸੋਹਣੀ ਲੱਗੀ ਹੈ।
ਠੀਕ ਹੈ ਜੀ। ਤੇ ਬੱਚਾ ਮੈਂ ਤੁਹਾਨੂੰ ਦਿਖਾਉਣਾ, ਆ ਜਾਓ ਜੀ। ਠੀਕ ਹੈ, ਆਹ ਬੱਚਾ ਜਿਹੜਾ ਫੀਮੇਲ ਕਾਫ ਆ, ਵੱਛੀ ਆ, ਠੀਕ ਹੈ ਜੀ। ਨਾੜੂ ਬੱਚੇ ਦੇ ਨਾਲ ਆ, ਤੁਸੀਂ ਆ ਦੇਖ ਸਕਦੇ ਹੋ। ਲਓ ਜੀ। ਸੋ ਅੱਜ ਦੋਸਤੋ ਪਸ਼ੂ ਜਿਹੜੇ ਆ ਭਾਜੀ ਗੁਰਸਾਹਿਬ ਦੇ ਕੋਲੇ ਚਾਰ ਨਗ ਸੀਗੇ, ਚਾਰੇ ਵਹਿੜਾਂ ਨੇ ਦੋਸਤੋ। ਭਾਅ ਪੜਤੇ ਬਿਲਕੁਲ ਜਾਇਜ਼ ਨੇ, ਜੈਨੂਅਨ ਭਾਅ ਪੜਤੇ ਆ। ਬਾਕੀ ਰਹੀ ਗੱਲ ਮਿਲਕ ਦੀ, ਦੁੱਧ ਦੀ, ਜਿੰਨਾ ਕਿਹਾ ਗਿਆ ਉਹਦੀ ਤਸੱਲੀ ਤੁਸੀਂ ਵੈਰੀਫਾਈ ਹੈਗੀ ਆ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ। ਖਾਸ ਤੁਸੀਂ ਪਹੁੰਚ ਜਿਹੜੀ ਆ ਸੁਰ ਸਿੰਘ ਪਿੰਡ ਕਰਨੀ ਹੈਗੀ ਆ, ਪਿੰਡ ਸੁਰ ਸਿੰਘ ਜਿਹੜੀ ਆ ਖਾਸ ਵਿਜ਼ਿਟ ਕਰਨੀ ਆ। ਬਿਲਕੁਲ ਐਨ ਸੜਕ ਦੇ ਉੱਪਰ ਜਿਹੜਾ ਦੋਸਤੋ, ਠੀਕ ਆ, ਪੈਲਸ ਦੇ ਨਾਲ ਹੀ ਜਿਹੜਾ ਘਰ ਹੈਗਾ, ਠੀਕ ਆ ਜੀ।
ਪੈਲਸ ਦੇ ਨਾਲ ਹੀ ਘਰ, ਗਰਾਊਂਡ ਦੇ ਸਾਹਮਣੇ।
ਬਿਲਕੁਲ ਜਿਹੜਾ ਭਿੱਖੀਵਿੰਡ ਤੋਂ ਝਬਾਲ ਰੋਡ ਆਉਂਦਾ ਦੋਸਤੋ, ਠੀਕ ਆ ਜੀ, ਉਸੇ ਉੱਪਰ ਜਿਹੜਾ ਵੀਰ ਹੋਣਾਂ ਦਾ ਘਰ ਆ। ਤੇ ਭਾਜੀ ਸਾਹਿਬ ਨੰਬਰ ਆਪਣੇ?
ਹਾਂਜੀ, 82645 ਜੀ 62471।
ਠੀਕ ਹੈ ਜੀ।
ਹਾਂਜੀ।
ਇਹ ਨੰਬਰਾਂ ਤੇ ਦੋਸਤੋ ਤੁਸੀਂ ਕਾਲ ਕਰ ਲਿਓ, ਠੀਕ ਹੈ, ਸੰਪਰਕ ਕਰ ਲਿਓ। ਨੰਬਰ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।